ਇਹ ਚੈਨਲ ਦੇਖਣ ਵਾਲੀ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ ਔਰ ਮੈਂ government senior secondary school Nadala ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਖਦਾ ਜੀ। ਪਿਛਲੇ ਦਿਨੀਂ ਅਸੀਂ ਇੱਕ ਵੀਡੀਓ ਪਾਈ ਸੀ ਔਰ ਇੱਕ ਨਾਰਮਲੀ ਡਿਮਾਂਡ ਕੀਤੀ ਸੀ। ਉਹ ਡਿਮਾਂਡ ਨੂੰ ਪੂਰਤ ਕਰਦੇ ਹੋਏ ਸਰਦਾਰ ਸੁਖਦੇਵ ਸਿੰਘ, ਸਵਰਨ ਟਿੰਬਰ ਸਟੋਰ ਨਡਾਲਾ, ਜਿਨ੍ਹਾਂ ਨੇ 5000 ਇੰਟਰਲੌਕ ਟਾਇਲ ਦੀ ਜਿਹੜੀ ਸੇਵਾ ਹੈ, ਉਹ ਸਾਡੇ ਸਕੂਲ ਨੂੰ ਇਹਨਾਂ ਨੇ ਦਿੱਤੀ ਹੈ। ਇਹਨਾਂ ਨੇ ਪਿਛਲੇ ਸਮੇਂ ਵਿੱਚ ਵੀ ਬਹੁਤ ਸਾਰੀ ਸੇਵਾ ਸਾਡੇ ਸਕੂਲ ਨੂੰ ਕੀਤੀ ਹੈ। ਅਸੀਂ ਸਾਰਾ ਸਕੂਲ, ਸਾਰਾ ਸਟਾਫ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਹੋਰ ਪਤਵੰਤੇ ਸੱਜਣਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਥੋੜ੍ਹਾ ਕੰਮ ਰਹਿੰਦਾ ਸਾਡਾ ਸਕੂਲ ਦਾ, ਉਹਨੂੰ ਵੀ ਨੇਪੜਾ ਚਾੜ੍ਹਿਆ ਜਾਵੇ। ਸੋ ਦੁਬਾਰਾ ਫੇਰ ਤੇ ਸਰਦਾਰ ਸੁਖਦੇਵ ਸਿੰਘ, ਇਹਨਾਂ ਦੇ ਸਾਰੇ ਹੀ ਪਰਿਵਾਰ ਦਾ, ਇਹਨਾਂ ਦੇ ਬੱਚੇ ਜਿਹੜੇ ਵਿਦੇਸ਼ ਵਿੱਚ ਹੈ, ਉਹਨਾਂ ਨੇ ਸਾਰਾ ਹੀ ਇਹ ਕੰਮ, ਸਾਰਾ ਹੀ ਸੇਵਾ ਦਾ ਦਾਨ ਰਲ ਕੇ ਸਾਰੇ ਪਰਿਵਾਰ ਨੇ ਸਾਡੇ ਸਕੂਲ ਨੂੰ ਇਹ ਦਿੱਤਾ ਵਾ। ਅਸੀਂ ਸਾਰਾ ਸਕੂਲ, ਸਾਰਾ ਸਟਾਫ ਇਹਨਾਂ ਦਾ ਦੁਬਾਰਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਚੈਨਲ ਦੇਖਣ ਵਾਲੀ ਸਾਰੀ ਸੰਗਤ ਨੂੰ ਮੈਂ ਆਪਣੇ ਵੱਲੋਂ ਔਰ ਮੈਂ government senior secondary school Nadala ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆਖਦਾ ਜੀ। ਪਿਛਲੇ ਦਿਨੀਂ ਅਸੀਂ ਇੱਕ ਵੀਡੀਓ ਪਾਈ ਸੀ ਔਰ ਇੱਕ ਨਾਰਮਲੀ ਡਿਮਾਂਡ ਕੀਤੀ ਸੀ। ਉਹ ਡਿਮਾਂਡ ਨੂੰ ਪੂਰਤ ਕਰਦੇ ਹੋਏ ਸਰਦਾਰ ਸੁਖਦੇਵ ਸਿੰਘ, ਸਵਰਨ ਟਿੰਬਰ ਸਟੋਰ ਨਡਾਲਾ, ਜਿਨ੍ਹਾਂ ਨੇ 5000 ਇੰਟਰਲੌਕ ਟਾਇਲ ਦੀ ਜਿਹੜੀ ਸੇਵਾ ਹੈ, ਉਹ ਸਾਡੇ ਸਕੂਲ ਨੂੰ ਇਹਨਾਂ ਨੇ ਦਿੱਤੀ ਹੈ। ਇਹਨਾਂ ਨੇ ਪਿਛਲੇ ਸਮੇਂ ਵਿੱਚ ਵੀ ਬਹੁਤ ਸਾਰੀ ਸੇਵਾ ਸਾਡੇ ਸਕੂਲ ਨੂੰ ਕੀਤੀ ਹੈ। ਅਸੀਂ ਸਾਰਾ ਸਕੂਲ, ਸਾਰਾ ਸਟਾਫ ਹੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਹੋਰ ਪਤਵੰਤੇ ਸੱਜਣਾਂ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਥੋੜ੍ਹਾ ਕੰਮ ਰਹਿੰਦਾ ਸਾਡਾ ਸਕੂਲ ਦਾ, ਉਹਨੂੰ ਵੀ ਨੇਪੜਾ ਚਾੜ੍ਹਿਆ ਜਾਵੇ। ਸੋ ਦੁਬਾਰਾ ਫੇਰ ਤੇ ਸਰਦਾਰ ਸੁਖਦੇਵ ਸਿੰਘ, ਇਹਨਾਂ ਦੇ ਸਾਰੇ ਹੀ ਪਰਿਵਾਰ ਦਾ, ਇਹਨਾਂ ਦੇ ਬੱਚੇ ਜਿਹੜੇ ਵਿਦੇਸ਼ ਵਿੱਚ ਹੈ, ਉਹਨਾਂ ਨੇ ਸਾਰਾ ਹੀ ਇਹ ਕੰਮ, ਸਾਰਾ ਹੀ ਸੇਵਾ ਦਾ ਦਾਨ ਰਲ ਕੇ ਸਾਰੇ ਪਰਿਵਾਰ ਨੇ ਸਾਡੇ ਸਕੂਲ ਨੂੰ ਇਹ ਦਿੱਤਾ ਵਾ। ਅਸੀਂ ਸਾਰਾ ਸਕੂਲ, ਸਾਰਾ ਸਟਾਫ ਇਹਨਾਂ ਦਾ ਦੁਬਾਰਾ ਫੇਰ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।